ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਗਲਾ ਬਣਾਉਣਾ ਸਿੱਖਾਂਗੇ ਜੀ ਵੀ ਕਿਵੇਂ ਗਲ ਬਣਾਈਦਾ ਜੀ। ਜਿਹੜੇ ਬਾਰਡਰ ਵਾਲੇ ਗਲ ਹੁੰਦੇ ਆ ਜੀ, ਇਹ ਜ਼ਿਆਦਾ ਚੌੜੇ ਹੁੰਦੇ ਆ ਜੀ, ਲੰਬਾਈਆਂ ਵੀ ਨੇ ਵੱਧ ਹੁੰਦੀਆਂ ਜੀ। ਕਿਵੇਂ ਆਪਾਂ ਸੈੱਟ ਕਰਨੇ ਆ, ਕਿਵੇਂ ਸੈੱਟ ਕਰ ਸਕਦੇ ਆ, ਇਹਦੇ ਬਾਰੇ ਆਪਾਂ ਦੱਸਾਂਗੇ ਜੀ ਤੇ ਨਾਲੇ ਬਣਾ ਕੇ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਸਭ ਤੋਂ ਪਹਿਲਾਂ ਲੰਬਾਈ ਦੇਖ ਲੈਂਦੇ ਹਾਂ ਗਲ ਦੀ। ਸਾਢੇ ਸੱਤ ਇੰਚ ਲੰਬਾਈ ਹੈ ਜੀ, ਚੌੜਾਈ ਹੈਗੀ ਹੈ ਸੱਤ ਇੰਚ, ਮਤਲਬ ਸਾਢੇ ਤਿੰਨ ਇੰਚ ਚੌੜਾਈ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਇਹਨੂੰ ਆਪਾਂ ਨੇ ਕੀ ਕਰਨਾ ਹੈ, ਪੁੱਠਾ ਪਾਸਾ ਕਰਕੇ ਆਪਾਂ ਇੱਕ ਹੀ ਪਲੇਟ ਪਾਵਾਂਗੇ। ਆ ਦੇਖੋ ਪਲੇਟ ਕਿਵੇਂ ਪੈਂਦੀ ਹੈ। ਆਪਾਂ ਨੇ ਗਲ ਦੀ ਤੈਅ ਲਾ ਲਈ ਹੈ ਜੀ, ਠੀਕ ਹੈ, ਸੈੱਟ ਕਰਕੇ ਰੱਖ ਲਿਆ ਜੀ। ਇਹ ਪਰ ਬਾਰਡਰ ਬਣਿਆ ਹੋਇਆ ਜੀ ਗਲ ਤੇ। ਤੇ ਆਪਾਂ ਨੇ ਕਰਨਾ ਕੀ ਹੈ ਜੀ, ਹੁਣ ਜਿੰਨਾ ਆਪਾਂ ਨੂੰ ਲੋੜ ਹੈ ਜੀ, ਗਲ ਆਪਾਂ ਢਾਈ ਇੰਚ ਰੱਖਣਾ, ਤਿੰਨ ਇੰਚ ਰੱਖਣਾ, ਠੀਕ ਹੈ, ਉਨਾ ਨਾਪ ਕੇ ਆਪਾਂ ਰੱਖ ਲੈਣਾ। ਇਹ ਪੌਣੇ ਤਿੰਨ ਇੰਚ ਰੱਖਿਆ ਜੀ ਮੈਂ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਹੈ ਜੀ, ਉਸ 'ਚ ਪਲੇਟ ਪਾ ਲੈਣੀ ਜੀ ਇੱਕ ਤਿਰਛੀ ਕਰਕੇ, ਠੀਕ ਹੈ। ਆ ਦੇਖੋ ਐਦਾਂ ਪਲੇਟ ਪਾ ਲੈਣੀ ਹੈ ਜੀ, ਠੀਕ ਹੈ। ਇਹ ਪਲੇਟ ਆਪਾਂ ਸਿਲਾਈ ਲਾ ਕੇ ਪਾ ਲੈਣੀ ਹੈ। ਜਦੋਂ ਆਪਾਂ ਨੇ ਕਟਿੰਗ ਕਰਨੀ ਹੈ, ਪਹਿਲਾਂ ਆਪਾਂ ਨੇ ਪਲੇਟ ਦਾ ਨਿਸ਼ਾਨ ਲਾਉਣਾ ਹੈ, ਜਿਹੜਾ ਤੀਰਾ ਰੱਖਣਾ ਜੀ ਆਪਾਂ ਨੇ, ਜਦੋਂ ਆਪਾਂ ਨੇ ਕਮੀਜ਼ ਦੀ ਕਟਿੰਗ ਕਰਨੀ ਹੈ ਜੀ, ਤੀਰਾ ਇਹ ਪਲੇਟ ਤੇ ਅੱਗੇ ਤੋਂ ਰੱਖਣਾ ਜੀ ਆਪਾਂ ਨੇ ਸਾਢੇ ਛੇ ਇੰਚ, ਠੀਕ ਹੈ, ਨਾ ਕਿ ਬਾਹਰੋਂ। ਇਹ ਸ਼ੁਰੂ ਤੋਂ ਨਹੀਂ ਨਾਪਣਾ ਜੀ ਹੈਗਾ, ਵਿੱਚ ਪਲੇਟ ਨਹੀਂ ਨਾਪਣੀ ਹੈਗੀ, ਫਿਰ ਤੀਰਾ ਬਹੁਤ ਵੱਧ ਜਾਣਾ, ਮੋਢੇ ਗਿਰਨ ਲੱਗ ਜਾਣੇ ਜੀ। ਪਲੇਟ ਪਾ ਕੇ ਫਿਰ ਆਪਾਂ ਨੇ ਤੀਰਾ ਨਾਪਣਾ ਹੈ ਜੀ ਸਾਢੇ ਛੇ ਇੰਚ, ਠੀਕ ਹੈ। ਉਹਦੇ ਅਕੋਰਡਿੰਗ ਹੀ ਆਪਾਂ ਨੇ ਪਲੇਟ ਪਾਉਣੀ ਹੈ। ਹੁਣ ਪਾ ਕੇ ਦਿਖਾਉਣੀ ਪਲੇਟ, ਠੀਕ ਹੈ। ਐਨੀ ਕੇ ਪਲੇਟ ਪਾਉਣੀ ਹੈ ਜੀ ਆਪਾਂ ਨੇ। ਲੰਬਾਈ ਸਾਢੇ ਸੱਤ ਇੰਚ ਹੈ ਜੀ, ਸੱਤ ਇੰਚ ਰਹਿ ਜੂਗੀ, ਲੰਬਾਈ ਬਿਲਕੁਲ ਠੀਕ ਹੈ ਜੀ। ਸਿਰਫ ਚੌੜਾ ਸੀਗਾ ਗਲ ਜ਼ਿਆਦਾ ਇਹ ਆਪਣਾ, ਪੌਣੇ ਤਿੰਨ ਇੰਚ ਰੱਖ ਕੇ ਬਾਕੀ ਕੱਪੜੇ 'ਚ ਮੈਂ ਪਲੇਟ ਪਾਤੀ। ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਆਪਾਂ ਨੂੰ ਇਹ ਲੱਗਦਾ ਵੀ ਮੋਢੇ ਆਪਣੇ ਗਿਰਨਗੇ, ਕੋਈ ਫਰਕ ਨਹੀਂ ਪੈਂਦਾ ਹੈਗਾ, ਗਲਾ ਘੱਟ ਹੋ ਜਾਊਗਾ ਜੀ ਆਪਣਾ, ਠੀਕ ਹੈ। ਇਹ ਪਲੇਟ ਪਾਈ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਆਪਾਂ ਨੇ ਕੱਪੜਾ ਲੈ ਲਿਆ ਜੀ, ਉਹਦੇ ਪੇਸਟਿੰਗ ਪੇਪਰ ਲਾ ਲਏ, ਚਿਪਕਾ ਲਿਆ ਸੀਗਾ ਆਪਾਂ ਨੇ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਦਾ ਸੈਂਟਰ ਕਰਕੇ ਗਲ ਦਾ ਦੋਨੇ ਪਾਸੇ ਸੈਂਟਰ ਕਰਕੇ ਰੱਖ ਲੈਣਾ ਜੀ, ਠੀਕ ਹੈ। ਸਿੱਧੇ ਪਾਸੇ ਰੱਖਣਾ ਹੈ ਜੀ, ਤੇ ਆਪਾਂ ਪੁੱਠੇ ਪਾਸੇ ਸਿਲਾਈ ਲਾ ਲਾਂਗੇ ਚਾਰੇ ਪਾਸੇ, ਠੀਕ ਹੈ। ਪਹਿਲਾਂ ਆਪਾਂ ਇੱਦਾਂ ਹੀ ਚਿਪਕਾ ਲੈਂਦੇ ਹਾਂ, ਚਾਹੇ ਸੈਂਟਰ ਸਿਲਾਈ ਲਾ ਲਓ ਇਹਦੇ, ਠੀਕ ਹੈ ਜੀ। ਥੋੜ੍ਹੀ ਘੱਟ ਸਿਲਾਈ ਲਾ ਲਈ ਹੈ ਜੀ। ਆਪਾਂ ਨੇ ਕਮੀਜ਼ ਦਾ ਪੁੱਠਾ ਪਾਸਾ ਕਰਕੇ ਤੇ ਨਾਲ ਨਾਲ ਸਿਲਾਈ ਲਾ ਦੇਣੀ ਹੈ ਜੀ, ਠੀਕ ਹੈ। ਚਾਹੇ ਤੁਸੀਂ ਪੈਰ ਪਰ ਛੱਡ ਕੇ ਵੀ ਲਾ ਸਕਦੇ ਹੋ, ਚਾਹੇ ਤੁਸੀਂ ਨਾਲ ਨਾਲ ਸਿਲਾਈ ਲਾ ਸਕਦੇ ਹੋ, ਠੀਕ ਹੈ। ਥੋੜ੍ਹੀ ਚਾਲ ਘੱਟ ਕਰਕੇ ਆਪਾਂ ਨੇ ਸਿਲਾਈ ਲਾ ਲੈਣੀ ਹੈ ਜੀ।
ਜਿਹੜਾ ਕੱਪੜਾ ਫਾਲਤੂ ਹੈ ਆਪਾਂ ਨੇ ਕੱਟ ਦੇਣਾ ਸੈਂਟਰ ਤੋਂ, ਠੀਕ ਹੈ। ਆ ਦੇਖੋ, ਸਿਲਾਈ ਲੱਗ ਗਈ ਹੈ ਆਪਣੀ, ਠੀਕ ਹੈ। ਤੇ ਹੁਣ ਆਪਾਂ ਕਟਿੰਗ ਕਰ ਦਿੰਨੇ ਆ। ਪੈਰ ਪੈਰ ਛੱਡ ਕੇ ਆਪਾਂ ਨੇ ਇਹ ਕਟਿੰਗ ਕਰ ਦੇਣਾ ਹੈ, ਠੀਕ ਹੈ। ਤੇ ਛੋਟੇ ਛੋਟੇ ਟੱਕ ਲਗਾ ਲੈਣੇ ਆਪਾਂ ਨੇ ਤੇ ਗਲ ਆਸਾਨੀ ਨਾਲ ਮੁੜ ਸਕੇ, ਠੀਕ ਹੈ ਜੀ। ਇੱਧਰੋਂ ਜਿਹੜਾ ਕੱਪੜਾ ਐਕਸਟਰਾ ਜੀ, ਉਹ ਆਪਾਂ ਕਟਿੰਗ ਕਰ ਦਿੰਦੇ ਆ ਜੀ, ਜਿੰਨਾ ਆਪਣੇ ਫੋਲਡ ਕਰਨਾ ਵਿੱਚ ਨੂੰ, ਠੀਕ ਹੈ ਜੀ। ਬਾਕੀ ਕੱਪੜਾ ਆਪਣੇ ਵਿੱਚ ਨੂੰ ਫੋਲਡ ਕਰ ਦੇਣਾ ਜੀ ਤਰਪਾਈ ਨਾਲ, ਠੀਕ ਹੈ ਜੀ। ਤੇ ਇੱਕ ਆਪਾਂ ਦਾਮੀ ਸਿਲਾਈ ਜ਼ਰੂਰ ਲਾਵਾਂਗੇ, ਠੀਕ ਹੈ। ਇਹ ਕੱਪੜੇ ਤੇ ਇਹਦੇ ਲਾਉਂਗੇ ਆਪਾਂ, ਜਿਹੜੀ ਆਪਾਂ ਲੀਰ ਲਾਈ ਹੈ ਕੱਪੜੇ ਤੇ ਲਾਉਣੀ ਹੈਗੀ। ਇਹ ਨਾ ਆਸਾਨੀ ਨਾਲ ਵਿੱਚ ਨੂੰ ਫੋਲਡ ਹੋ ਜਾਂਦਾ ਹੈ। ਆਹ ਦੇਖੋ, ਆਹ ਦੇਖੋ, ਆਸਾਨੀ ਨਾਲ ਇਹ ਫੋਲਡ ਹੋ ਜਾਣਾ ਹੈ ਜੀ, ਠੀਕ ਹੈ। ਇਹਦੇ ਨਾਲ ਫਰਕ ਪੈਂਦਾ ਹੈ, ਜਿਹੜੀ ਆਪਾਂ ਪਲੇਟ ਪਾਉਂਦੇ ਆ ਗਲ 'ਚ ਫਰਕ ਪੈਂਦਾ ਹੈ ਜੀ। ਇਹ ਨਹੀਂ ਹੈਗਾ ਉੱਥੇ ਹੀ ਆਪਣਾ ਚਲੇ ਜਾਂਦਾ ਗਲ ਵਿੱਚ, ਵੱਡਾ ਹੋ ਵੱਡਾ ਹੀ ਰਹਿ ਜਾਂਦਾ ਹੈ। ਪਲੇਟ ਪਾਉਣ ਨਾਲ ਫਰਕ ਪੈਂਦਾ ਵਾ। ਤੀਰੇ ਦਾ ਧਿਆਨ ਰੱਖਣਾ ਹੈ। ਤੀਰਾ ਪਹਿਲਾਂ ਆਪਾਂ ਨੇ ਪਲੇਟ ਪਾਉਣੀ ਹੈ, ਫਿਰ ਉਹਦੇ ਅੱਗੇ ਤੀਰਾ ਨਾਪਣਾ ਹੈ ਜੀ ਆਪਣਾ, ਠੀਕ ਹੈ। ਆ ਦੇਖੋ, ਚਾਹੇ ਤੁਸੀਂ ਸਿਲਾਈ ਉੱਪਰ ਵੀ ਲਾ ਸਕਦੇ ਹੋ ਸੈੱਟ ਕਰਨ ਵਾਸਤੇ ਗਲ ਨੂੰ, ਠੀਕ ਹੈ। ਤੇ ਹੁਣ ਆਪਾਂ ਪਲੇਟਾਂ ਪਾਵਾਂਗੇ।
ਆਪਾਂ ਹੁਣ ਪਲੇਟਾਂ ਪਾਵਾਂਗੇ, ਠੀਕ ਹੈ ਜੀ। ਜਿਹੜੇ ਸੂਟ ਭਾਰੀ ਨਾਪ ਵਾਲੇ ਹੁੰਦੇ ਆ, ਉਹਨਾਂ ਥੋੜ੍ਹੀ ਮੋਟੀਆਂ ਪਲੇਟਾਂ ਪੈਣੀਆਂ। ਜਿਹੜੇ ਸੂਟ ਘੱਟ ਨਾਪ ਵਾਲੇ ਹੁੰਦੇ, ਜਿਵੇਂ ਸਤਾਰਾਂ, ਸਾਢੇ ਸੋਲਾਂ, ਸਾਢੇ ਸਤਾਰਾਂ ਹੋਵੇ ਹੈ ਨਾ, ਅਠਾਰਾਂ ਤੱਕ, ਉਹਦੀ ਨਾਰਮਲ ਪਲੇਟਾਂ ਪੈਣੀਆਂ ਜੀ। ਠੀਕ ਹੈ ਜੀ। ਸੈਂਟਰ ਥੋੜ੍ਹੀ ਮੋਟੀ ਚੱਕਣੀ ਹੈ ਜੀ, ਸਾਈਡਾਂ ਤੇ ਬਰੀਕ ਚੱਕਣੀ ਹੈ ਜੀ। ਠੀਕ ਹੈ। ਇੱਕ ਪਲੇਟ ਪੈ ਗਈ ਹੈ ਜੀ ਤੇ ਹੁਣ ਆਪਾਂ ਦੂਜੀ ਪਲੇਟ ਪਾਉਂਦੇ ਹਾਂ। ਇਹਦੇ ਹੇਠਾਂ ਕੱਪੜਾ ਜ਼ਰੂਰ ਰੱਖਣਾ ਹੈ ਜੀ, ਜਿਹੜੀਆਂ ਪਲੇਟਾਂ ਹੈ। ਠੀਕ ਹੈ। ਇਹ ਨਾ ਕੱਪੜਾ ਛੀਂਦਾ ਨਹੀਂ ਹੈਗਾ, ਸ਼ਰਿੰਕ ਨਹੀਂ ਹੁੰਦਾ ਹੈਗਾ। ਜ਼ਰੂਰ ਲਾਉਣਾ ਹੀ ਲਾਉਣਾ ਪਲੇਟਾਂ ਦੇ ਹੇਠਾਂ ਕੱਪੜਾ। ਤੇ ਹੌਲੀ ਹੌਲੀ ਆਪਾਂ ਨੇ ਬਰੀਕ ਕਰ ਦੇਣੀ ਹੈ। ਠੀਕ ਹੈ ਜੀ। ਇਸੀ ਤਰ੍ਹਾਂ ਆਪਾਂ ਸਾਈਡਾਂ ਪਲੇਟਾਂ ਪਾਵਾਂਗੇ। ਦੇਖੋ, ਜਿਹੜੀ ਸਾਈਡਾਂ ਦੀ ਪਲੇਟਾਂ ਪਾਉਣੀਆਂ ਤਿਰਛੀਆਂ, ਇਹ ਪੈਰ ਪੈਰ ਸਿਲਾਈ ਦੀਆਂ ਪਾਉਣੀਆਂ ਜੀ ਆਪਾਂ ਨੇ। ਠੀਕ ਹੈ। ਜਦੋਂ ਪੁਆਇੰਟ ਆਉਣਾ, ਇੱਥੋਂ ਆ ਕੇ ਥੋੜ੍ਹੇ ਜਿਹੇ ਆਪਾਂ ਨੇ ਬਰੀਕ ਕਰ ਦੇਣੀ ਹੈ ਤੇ ਬਾਹਰ ਕੱਢ ਦੇਣੀ ਹੈ ਜੀ ਪੁਆਇੰਟ ਤੇ। ਠੀਕ ਹੈ। ਮਸ਼ੀਨ ਬਾਹਰ ਆ ਕੇ ਥੋੜ੍ਹੀ ਘੁਮਾਉਣੀ ਹੈ ਤਾਂ ਕਿ ਧਾਗੇ ਨੂੰ ਵਲ ਪੈ ਜੇ, ਫਿਰ ਖੁੱਲਦਾ ਨਹੀਂ ਧਾਗਾ, ਲੌਕ ਹੋ ਜਾਂਦਾ, ਫਿਰ ਖੁੱਲਦੀ ਨਹੀਂ ਹੈਗੀ ਪਲੇਟ। ਠੀਕ ਹੈ। ਇਸੀ ਤਰ੍ਹਾਂ ਜਿਹੜੀ ਆਪਾਂ ਨੇ ਮੋਢੇ ਦੀ ਪਲੇਟ ਇਹ ਵੀ ਪਾ ਲੈਣੀ ਹੈ ਜੀ। ਠੀਕ ਹੈ। ਜਿਹੜੀ ਇਹਨਾਂ ਦੀ ਫਿਟਿੰਗ ਸੀ, ਇਹ ਕਮੀਜ਼ ਦੀ ਫਿਟਿੰਗ ਹੈ ਜੀ, ਇਹ ਵੀਹ ਇੰਚ ਤਿਆਰ ਹੈ ਜੀ, ਵੀਹ ਸਾਢੇ ਵੀਹ ਤਿਆਰ ਹੋ ਗਈ। ਇਸ ਕਰਕੇ ਮੋਟੀ ਪਲੇਟ ਥੋੜ੍ਹੀ ਚੱਕਣੀ ਹੈ ਜੀ, ਮੋਢੇ ਦੀ ਮੋਟੀ ਪਲੇਟ ਚੱਕਣੀ ਹੈ। ਇੱਥੇ ਨਾ ਕੱਪੜਾ ਇਕੱਠਾ ਹੋ ਜਾਂਦਾ ਹੈ ਜਦੋਂ ਭਾਰੀ ਨਾਪ ਵਾਲੀ ਕਮੀਜ਼ ਸਿਉਣੇ ਆ, ਤਾਂ ਥੋੜ੍ਹਾ ਹੁਣ ਕੱਪੜਾ ਵੱਧ ਚੱਕਣਾ ਪੈਂਦਾ ਹੈ। ਠੀਕ ਹੈ। ਤੇ ਇੱਧਰੋਂ ਵੀ ਆਪਾਂ ਮੋਢੇ ਪਲੇਟ ਪਾ ਲੈਂਦੇ ਹਾਂ। ਠੀਕ ਹੈ। ਅੱਗੇ ਤੋਂ ਪੁਆਇੰਟ ਤੇ ਬਿਲਕੁਲ ਬਰੀਕ ਕਰ ਦੇਣੀ ਹੈ। ਇਸੇ ਤਰ੍ਹਾਂ ਆਪਾਂ ਆਹ ਪਲੇਟ ਵੀ ਪਾ ਲੈਣੀ ਹੈ ਜੀ, ਲਾਸਟ ਵਾਲੀ ਪਲੇਟ ਤਿਰਛੀ, ਇਹ ਪੈਰ ਪੈਰ ਦੀ ਵੀ ਪਾਉਣੀ ਹੈ। ਆਪਣੇ ਫਰੰਟ ਦੀਆਂ ਪਲੇਟਾਂ ਵੀ ਪੈ ਗਈਆਂ ਜੀ, ਪਿਛਲੇ ਪੱਲੇ ਦੀਆਂ ਪਲੇਟਾਂ ਵੀ ਪੈ ਗਈਆਂ ਜੀ। ਜਿਸ ਨਾਲ ਸਾਡੀ ਵੀਡੀਓ ਵਧੀਆ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।